ਪਹਿਲੀ ਵਾਰੀ ਵਰਕਰਾਂ ਦਾ ਐਡਾ ਇਕੱਠ ਆ ਜੇ ਅਸੀਂ ਦੇਖੀਏ ਤਾਂ, ਕੀ ਕਹੋਗੇ ਔਰ ਕੀ ਸੁਨੇਹਾ ਹੈਗਾ? ਆਗਾਜ਼ ਸਮਝ ਲਈਏ ਜਿਮਨੀ ਚੋਣਾਂ ਦਾ?
ਆਗਾਜ਼।
ਕੀ ਸੁਨੇਹਾ ਕੀ ਹੈਗਾ ਆਮ ਲੋਕਾਂ ਤੱਕ? ਕਿਉਂਕਿ
ਅੱਜ ਕੌਣੀ ਸਾਹਿਬ ਦੇ ਨਾਲ, ਸਰਦਾਰ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ ਨਾਲ ਜੋ ਮੇਨ ਬਾਨੀ ਆ ਪਾਰਟੀ ਦੇ, ਦੇਖੋ ਇਹ ਅਸਲ ਬਾਨੀ ਇਹ ਆ ਪਾਰਟੀ ਦੇ, ਕੌਣੀ ਸਾਹਿਬ, ਇਹਨਾਂ ਨੇ ਜੋ ਅੱਜ ਇਕੱਠ ਕੀਤਾ, ਇਹਨਾਂ ਨੇ ਤਿਣਕਾ ਤਿਣਕਾ ਕਰਕੇ ਇਹ ਸਾਰੇ ਵਰਕਰ ਸਾਹਿਬਾਨ ਇਕੱਠੇ ਕੀਤੇ। ਇਹਨਾਂ ਦੀ ਬਦੌਲਤ ਅੱਜ ਇਹ ਸਾਰਾ ਇਕੱਠ ਇਹਨਾਂ ਨੇ ਇੱਥੇ ਇਸ ਕਰਕੇ ਕੀਤਾ ਕਿ ਭਾਈ ਆਪਾਂ ਇਹਨਾਂ ਦੀ ਮਦਦ ਕਰ ਤਾਂ ਇਕੱਠਾ ਹੋਇਆ। ਔਰ ਮੈਂ ਇਹਨਾਂ ਨੂੰ, ਮੇਰੇ ਭਰਾ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਊਗਾ ਜਿੰਨਾ ਚਿਰ ਮੈਂ ਬੈਠਾ।
ਇੱਕ ਆਮ ਵਰਕਰਾਂ 'ਚ ਜਿਹੜਾ ਉਹ ਹੈਗਾ ਖਦਸ਼ਾ ਕਿ ਹਨਾ ਕਿ ਨਵੇਂ ਆਏ ਜਾਂ ਅਕਾਲੀ ਦਲ ਦੇ ਵੱਡੀ ਗਿਣਤੀ 'ਚ ਵਰਕਰ ਤੁਹਾਡੇ ਨਾਲ ਆ ਗਏ ਕਿ ਕਿਤੇ ਉਹ ਅਜਿਹਾ ਨਾ ਹੋ ਜੇ ਪਹਿਲ ਉਹਨਾਂ ਦੀ ਹੋ ਜੇ, ਕੀ ਕਹੋਗੇ ਉਹਨਾਂ ਵਰਕਰਾਂ ਨੂੰ, ਕੀ ਕਹੋਗੇ?
ਇਹਨਾਂ ਕਰਕੇ ਅਸੀਂ ਆ ਜੀ। ਮੈਂ ਸਾਰੇ ਵਰਕਰਾਂ ਨੂੰ ਸਾਰਿਆਂ ਨੂੰ ਕਿਹਾ ਹੋਇਆ, ਸਾਰੇ ਗੱਲ ਬੜੇ ਸਿਆਣੇ ਆ, ਸਾਰੇ ਸਮਝਦੇ ਆ। ਮੈਂ ਕਿਹਾ ਜੀ ਇਹਨਾਂ ਕਰਕੇ ਆਪਾਂ ਬਾਈ, ਆਪਣੇ ਕਰਕੇ ਇਹ ਨਹੀਂ, ਇਹਨਾਂ ਦੀ ਪਹਿਲ ਆਪਣੀ ਔਰ ਮੇਰੀ ਪਾਲਿਸੀ ਇਹ ਹੈ।
ਓਕੇ, ਇਹਦੇ ਵਿੱਚ ਚੇਂਜ ਹੋਇਆ ਜਦੋਂ ਕਹੀਏ ਥੋੜਾ ਬਹੁਤ, ਕੀ ਕਹੋਗੇ ਇਸ ਬਾਰੇ?
ਪਹਿਲਾਂ ਤਾਂ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਔਰ ਜਿੰਨੇ ਵਰਕਰ, ਜਿੰਨੇ ਮੇਰੇ ਸਾਥੀ ਮੇਰੇ ਅੱਜ ਇਸ ਘੜੀ ਦੇ ਵਿੱਚ ਮੇਰੇ ਸਿਰ ਤੇ ਹੱਥ ਰੱਖਣ ਆਏ ਆ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਮੈਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਮੈਂ ਔਰ ਮੇਰਾ ਪਰਿਵਾਰ ਹਮੇਸ਼ਾ ਇਹ ਸਾਥ ਦਾ ਜਿਹੜੇ ਲੋਕ ਦਿੰਦੇ ਆ, ਇਹਨਾਂ ਅਸੀਂ ਰਿਣੀ ਰਵਾਂਗੇ।
ਕੀ ਕਹੋਗੇ, ਇਹ ਵੀ ਜੋੜ ਕੇ ਵੇਖਿਆ ਜਾ ਰਿਹਾ ਕਿਤੇ ਨਾ ਕਿਤੇ ਸ਼ਕਤੀ ਪ੍ਰਦਰਸ਼ਨ ਹੈ ਜਾਂ ਕੁਝ ਇਸ ਤਰ੍ਹਾਂ ਦਾ, ਪਰ ਪਾਰਟੀ ਨੇ ਜੋ ਫੈਸਲਾ ਲਿਆ ਹੈਗਾ ਉਹਨੂੰ ਕਿਵੇਂ ਵੇਖਦੇ ਹੋ?
ਸ਼ਕਤੀ ਪ੍ਰਦਰਸ਼ਨ ਨਹੀਂ, ਇਹ ਸਾਡੇ ਜਿਹੜੇ ਵਰਕਰ ਆ, ਜਿਹਨਾਂ ਨੂੰ ਇਹ ਲੱਗਦਾ ਸੀ ਵੀ ਪਤਾ ਨਹੀਂ ਹੁਣ ਸਾਡੇ ਨਾਲ ਕੀ ਹੋਊਗਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਤੇ ਅੱਜ ਇਕੱਠਾ ਕੀਤਾ ਸੀ ਮੈਂ ਤੁਹਾਡੇ ਨਾਲ ਹਾਂ। ਜਿਵੇਂ ਪਹਿਲਾਂ ਮੈਂ ਸਾਡੇ ਵਰਕਰਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਹਮੇਸ਼ਾ ਵਿਚਰਦਾ ਰਿਹਾ, ਉਸੇ ਤਰ੍ਹਾਂ ਹੀ ਨਿਰੰਤਰ ਮੈਂ ਲਗਾਤਾਰ ਇਹਨਾਂ ਨਾਲ ਵਿਚਰਦਾ ਰਹੂੰਗਾ। ਚਾਹੇ ਪਾਰਟੀ ਦਾ ਕੋਈ ਫੈਸਲਾ ਹੋਵੇ, ਮੈਂ ਉਹ ਫੈਸਲੇ ਨੂੰ ਸਿਰ ਝੁਕਾ ਕੇ ਮੰਨੂੰਗਾ।
ਕਿਤੇ ਮਲਾਲ ਵੀ ਹੈਗਾ ਕਿ ਪਾਰਟੀ ਲਈ ਇੰਨਾ ਕੰਮ ਕੀਤਾ ਤੇ ਉਹ ਜਿਹੜਾ ਹੈਗਾ?
ਨਹੀਂ, ਇਨਸਾਨ ਹਮੇਸ਼ਾ ਆਸ ਤੇ ਜਿਉਂਦਾ ਹੈ ਔਰ ਮਨ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਲੈ ਕੇ ਚੱਲਦਾ ਕਿ ਸੁਪਨਾ ਲੈ ਕੇ ਚੱਲਦਾ ਕਿ ਮੇਰਾ ਆਹ ਸੁਪਨਾ ਹੈ, ਉਹ ਡ੍ਰੀਮ ਹੈ, ਉਹ ਪੂਰਾ ਕਰਨਾ ਹੈ। ਕੋਈ ਨਹੀਂ, ਉਹ ਸਮਾਂ ਲੰਮਾ ਪਿਆ ਹੋਊਗਾ, ਕਿਤੇ ਨਾ ਕਿਤੇ ਮਹਾਰਾਜ ਕਿਰਪਾ ਕਰੂ।
ਅੱਜ ਫਿਰ ਕੀ ਵਿਸ਼ਵਾਸ ਦਿਵਾਇਆ ਡਿੰਪੀ ਢਿੱਲੋਂ ਹੋਰਾਂ ਨੂੰ ਜਦੋਂ ਅਸੀਂ ਇਕੱਠ ਦੇ ਵਿੱਚ?
ਔਰ ਇਹ ਵਿਸ਼ਵਾਸ ਵੀ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ, ਜਿਹੜਾ ਵੀ ਕੈਂਡੀਡੇਟ ਹੋਊਗਾ ਅਸੀਂ ਉਹਦੀ ਮਦਦ ਕਰਾਂਗੇ।
ਓਕੇ।